ਚਾਹੋਗੇ ਜਿਹੜਾ ਅੱਜ ਸਪਸ਼ਟੀਕਰਨ
ਸਪਸ਼ਟੀਕਰਨ ਦਿੱਤਾ ਗਿਆ ਸੀ ਤੇ ਹੁਣ ਉਹਦੇ ਵਿੱਚ ਬਹੁਤ ਕੁਝ ਬਿਆਨ ਕੀਤਾ, ਤੁਸੀਂ ਕਿੱਦਾਂ ਦੇਖ ਰਹੇ ਹੋ?
ਨਹੀਂ, ਤੁਸੀਂ ਦੱਸੋ ਨਾ ਕੀ ਕੀਤਾ।
ਸਾਹਮਣੇ ਵੇਖ ਕੇ।
ਉਸ ਸਪਸ਼ਟੀਕਰਨ ਦੇ ਵਿੱਚ ਲਿਖਿਆ ਗਿਆ ਕਿ ਇਸ ਚੀਜ਼ਾਂ ਨੂੰ ਮੈਂ ਕਬੂਲ ਕਰਦਾ ਹਾਂ ਜੀ, ਜੋ ਚੀਜ਼ਾਂ ਹੋਈਆਂ ਨੇ।
ਮੈਂ ਵੇਖੋ, ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹੋ ਹੀ ਗੱਲਾਂ ਤਾਂ ਅਸੀਂ ਕਹਿੰਦੇ ਹਾਂ 2015 ਤੋਂ ਲੈ ਕੇ ਵੀ ਜਦੋਂ ਇਹ ਰਾਜ ਭਾਗ ਸੀ ਉਦੋਂ ਗਲਤੀਆਂ ਹੋਈਆਂ ਸਰਕਾਰ ਤੋਂ, ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਉਹਨਾਂ ਨੇ ਜਿਹੜੀ ਗਲਤੀ ਹੋਈ ਵੀ ਮੰਨ ਲਈ ਹੈ, ਮੇਰੇ ਖਿਆਲ ਕਿ ਚਿੱਠੀ ਨਾਲ ਲਾਈ ਆ, ਔਰ ਸਰਦਾਰ ਸੁਖਬੀਰ ਸਿੰਘ ਨੇ ਆਪਣੀ ਗਲਤੀ ਵੀ ਜਿਹੜੀ ਆ ਉਹ ਵੀ ਮੰਨ ਲਈ ਆ। ਔਰ ਮੈਂ ਸਮਝਦਾ ਕਿ ਇਹੋ ਹੀ ਗੱਲ ਤਾਂ ਅਸੀਂ ਆਨੇ ਹਾਂ, ਜੇ 2015 ਜਾਂ ਤੇ ਉਦੋਂ ਮੰਨੀ ਹੁੰਦੀ ਨਾ ਗੱਲ, ਤੇ ਰਾਜ ਭਾਗ ਜਿਹੜਾ ਆਪਣਾ ਇਹ 22 ਚ ਬਣ ਜਾਣਾ ਸੀ, ਸ਼੍ਰੋਮਣੀ ਅਕਾਲੀ ਦਲ ਦਾ ਬਣ ਜਾਣਾ ਸੀ। ਔਰ ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਉਹਨਾਂ ਮੰਨੀ ਆ ਤੇ ਚੰਗੀ ਗੱਲ ਆ, ਕਿਉਂਕਿ ਗਲਤੀ ਨੂੰ ਗਲਤੀ ਮੰਨ ਲੈਣਾ ਵੀ ਬਹਾਦਰੀ ਹੁੰਦੀ ਹੈ, ਮੈਂ ਸਮਝਦਾ। ਕਈ ਵਾਰ ਹੁਣ ਕਿੰਨੀ ਗਲਤੀਆਂ ਲੁਕਾਉਣ ਵਾਸਤੇ ਪਹਿਲਾਂ 7-8 ਕੱਢਤੇ, ਫਿਰ ਢੀਂਡਸਾ ਸਾਹਿਬ ਨੂੰ ਕੱਢਤਾ, ਔਰ ਮੈਂ ਤਾਂ ਚਲੋ ਉਹਦੇ 'ਚ ਸ਼ਾਮਲ ਹੀ ਨਹੀਂ ਹੈਗਾ, ਮੈਂ ਤਾਂ ਪਹਿਲਾਂ ਹੀ ਅਕਾਲੀ ਦਲ ਜਿਹੜਾ ਉਹ ਛੱਡਤਾ ਸੀਗਾ। ਔਰ ਫਿਰ ਤੁਸੀਂ ਰੋਜ਼ ਦੀ ਰੋਜ਼ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਉਸ ਝੂਠ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਮੈਂ ਬੰਦਿਆਂ ਦਾ ਨਾਂ ਨਹੀਂ ਲੈਣਾ ਜਿਹੜੇ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ, ਤੁਸੀਂ ਵੀ ਜਾਂਦੇ ਜੀ ਉਹਦੇ 'ਚ। ਹੁਣ ਫਿਰ ਉਹ ਗੱਲ ਸਾਰੀ ਝੂਠੀ ਨਿਕਲੀ ਨਾ ਜਿਹੜੀ ਉਹ ਕਰਦੇ ਸੀ, ਜਿਹੜੀ ਗੱਲ ਉਹ ਕਰਦੇ ਸੀ, ਉਹ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ। ਔਰ ਜਿਹੜੇ ਗਲਤੀਆਂ ਤੇ ਗਲਤੀਆਂ ਨਹੀਂ, ਗੁਨਾਹ ਹੋਏ ਜਿਹੜੇ, ਗਲਤੀ ਦੀ ਹੁੰਦੀ ਆ ਮਾਫੀ, ਜਿਹੜੀ ਗੁਨਾਹ ਹੋ ਜਾਂਦਾ ਨਾ ਉਹਦੀ ਸਜ਼ਾ ਹੁੰਦੀ ਆ। ਔਰ ਮੈਂ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ, ਮੈਂ ਉਹਨਾਂ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ। ਮੈਂ ਸਿੰਘ ਸਾਹਿਬ ਨੂੰ ਮੈਂ ਕੌਣ, ਮਤਲਬ ਉਹਨਾਂ ਦੇ ਪੈਰ ਵਰਗਾ ਵੀ ਨਹੀਂ ਆ। ਅਕਾਲ ਤਖਤ ਸਾਹਿਬ ਦੇ ਜਿਹੜਾ ਬਹੁਤ ਵੱਡਾ ਇੱਕ ਸਿਧਾਂਤ ਆ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਜੋ ਖਾਲਸਾ ਪੰਥ ਚਾਹੁੰਦਾ ਸੀ, ਜਿਹਨਾਂ 10 ਸਾਲ ਤੋਂ ਰੌਲਾ ਪਾਇਆ ਸੀ, 15 ਸਾਲ ਤੋਂ, ਵੀ ਇਹਨਾਂ ਗਲਤੀਆਂ ਕੀਤੀਆਂ ਜਿਹਨੇ, ਉਹਨਾਂ ਅੱਜ ਮੰਨ ਲਈਆਂ ਨੇ। ਤੇ ਬੇਨਤੀ ਸਾਡੀ ਇਹ ਹੈ ਕਿ ਇਹਨਾਂ ਨੂੰ 5-5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪੰਥ ਦੀ ਅਗਵਾਈ ਤੋਂ ਪਾਸੇ ਕੀਤਾ ਜਾਵੇ, ਕਿਉਂਕਿ ਜਦੋਂ ਕੋਈ ਗਲਤੀ ਥੱਲੇ ਵਾਲੀਆਂ ਦਰਿਆਵੀ ਅਦਾਲਤਾਂ 'ਚ ਮੰਨ ਲੈਂਦਾ ਤੇ ਕਦੇ ਉਹਨੂੰ ਕੋਈ ਮਾਫ ਨਹੀਂ ਕਰਦਾ ਹੁੰਦਾ। ਜੋ ਉਹਨੇ ਗਲਤੀ ਕੀਤੀ ਉਹਦੀ ਸਜ਼ਾ ਉਹਨਾਂ ਨੂੰ ਜੱਜ ਦਿੰਦੇ ਆ। ਪਰ ਇਹ ਉਹਨਾਂ ਤੋਂ ਵੱਡੀ ਅਦਾਲਤ ਅਕਾਲ ਤਖਤ ਸਾਹਿਬ, ਛੋਟੀ ਅਦਾਲਤ ਨਹੀਂ ਗੀ, ਸਭ ਤੋਂ ਦੁਨੀਆ ਦੀ ਵੱਡੀ ਅਦਾਲਤ ਆ। ਤੇ ਸਿੰਘ ਸਾਹਿਬਾਨ ਦਾ ਵੀ ਸਤਿਕਾਰ ਜਿਹੜਾ ਬਹੁਤ ਵੱਡਾ, ਜਿੰਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਸਾਹਿਬ ਜੀ, ਗਿਆਨੀ ਹਰਪ੍ਰੀਤ ਸਿੰਘ ਸਾਹਿਬ ਜੀ ਜਾਂ ਗਿਆਨੀ ਸੁਲਤਾਨ ਸਿੰਘ ਸਾਹਿਬ ਜੀ, ਇਹਨਾਂ ਦਾ ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇਣੀ ਚਾਹੁੰਦਾ, ਮੈਂ ਕੌਣ ਡਾਇਰੈਕਸ਼ਨ ਦੇਣ ਵਾਲਾ, ਪਰ ਜੋ ਖਾਲਸਾ ਪੰਥ ਦੀਆਂ ਭਾਵਨਾਵਾਂ ਨੇ ਵੀ ਇਹਨਾਂ ਜਿੱਡੀ ਵੱਡੀਆਂ ਗਲਤੀਆਂ ਤੇ ਗੁਨਾਹ ਕੀਤਾ, ਇਹ 5-5 ਸਾਲ ਨੂੰ ਇਹਨਾਂ ਤੋਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਅਗਵਾਈ ਜਿਹੜੀ ਹੈ ਉਹ ਖੋਹ ਲੈਣੀ ਚਾਹੀਦੀ ਹੈ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।